ਬਹੁਤ ਸੋਹਣਾ ਮੇਲਾ ਲੱਗਿਆ ਹੋਇਆ। ਕਹਿੰਦੇ ਪਿੱਪਲੀ ਪੀਂਘਾਂ ਝੂਟਣ ਤੇ ਕਿਤੇ ਕਿੱਕਲੀ ਪੈਂਦੀ ਏ, ਸਿਦਕ ਅਣਖ ਦੀ ਦੌਲਤ ਸੰਗ ਹੁਸਨ ਦੇ ਰਹਿੰਦੀ ਏ। ਮੋਹ ਦੀਆਂ ਤੰਦਾਂ ਪਾਵਣ ਲਈ ਤਰਿੰਜਣੀ ਜੁੜੀਆਂ ਨੇ, ਰੱਬਾ ਰਹਿਣ ਵਸਦੀਆਂ ਏ ਮੇਰੇ ਪਿੰਡ ਦੀਆਂ ਕੁੜੀਆਂ ਨੇ। ਸੋ ਸਾਰੀਆਂ ਜਿਉਂਦੀਆਂ ਵਸਦੀਆਂ ਰਹੋ। ਆਪਾਂ ਪਹੁੰਚ ਗਏ ਹੁਣ, ਆਪਾਂ ਰਲ ਮਿਲ ਕੇ ਸਾਰਿਆਂ ਨੇ ਰੌਣਕਾਂ ਲਾਣੀਆਂ ਨੇ। ਤੇ ਇੱਕ ਗੱਲ ਮੈਂ ਤੁਹਾਨੂੰ ਪਹਿਲਾਂ ਪੁੱਛਣ ਲੱਗੀ ਆ, ਜਿਹਨੂੰ ਪਤਾ ਹੋਵੇ ਹੱਥ ਖੜਾ ਕਰ ਲਿਓ। ਆਪਾਂ ਸਾਰੇ ਕੀ ਕਰਨ ਆਏ ਆ ਇੱਥੇ? ਇਹ ਤਾਂ ਬੋਲ ਕੇ ਦੱਸ ਦਿਓ, ਹਲੇ ਸਵਾਲ ਤਾਂ ਮੈਂ ਪੁੱਛਿਆ ਹੀ ਨਹੀਂ। ਤੀਆਂ ਮਨਾਉਣ ਆਏ ਆ। ਤੇ ਤੀਆਂ ਆਪਾਂ ਕਿਉਂ ਮਨਾਉਂਦੇ ਆ, ਇਹ ਪਤਾ ਕਿਸੇ ਨੂੰ?
ਦੱਸੋ, ਕਿਸੇ ਨੂੰ ਪਤਾ?
ਤੀਆਂ ਅਸੀਂ ਕਿਉਂ ਮਨਾਉਂਦੇ ਆ? ਸਾਡੀਆਂ ਇੱਥੇ ਬਜ਼ੁਰਗ ਮੇਰੀਆਂ ਮਾਵਾਂ ਭੈਣਾਂ ਹਨਾ, ਮੇਰੀ ਦਾਦੀ ਦੀ ਉਮਰ ਦੀਆਂ ਸਾਰੀਆਂ ਹੀ ਨੇ। ਕਿਸੇ ਨੂੰ ਪਤਾ ਜੀ ਇਹਨਾਂ ਦਾ ਪਿਛੋਕੜ, ਤੀਆਂ ਅਸੀਂ ਕਿਉਂ ਮਨਾਉਂਦੇ ਆ?
ਕੋਈ ਹੱਥ ਖੜਾ ਕਰਕੇ ਦੱਸੋ।
ਕਿਸੇ ਨੂੰ ਨਹੀਂ ਪਤਾ। ਸੋ ਮੈਨੂੰ ਲੱਗਦਾ ਸਭ ਤੋਂ ਪਹਿਲਾਂ ਇਹ ਦੱਸਣਾ ਚਾਹੀਦਾ ਵੀ ਅਸੀਂ ਤੀਆਂ ਕਿਉਂ ਮਨਾਉਂਦੇ ਹਾਂ। ਲੈ ਫਿਰ ਉਸ ਤੋਂ ਬਾਅਦ ਆਪਾਂ ਬੋਲੀਆਂ ਵਗੈਰਾ ਪਾਵਾਂਗੇ, ਨੱਚਾਂਗੇ, ਟੱਪਾਂਗੇ, ਠੀਕ ਹੈ? ਦੱਸੀਏ ਫਿਰ, ਹੈ ਨਾ? ਪਤਾ ਹੋਣਾ ਚਾਹੀਦਾ ਅਸੀਂ ਜਿਹੜੇ ਤਿਉਹਾਰ ਮਨਾਉਂਦੇ ਆ, ਇਹ ਅਸੀਂ ਕਿਉਂ ਮਨਾਉਂਦੇ ਆ। ਪੁਰਾਣੇ ਸਮਿਆਂ ਦੇ ਵਿੱਚ ਜਦੋਂ ਕਿ ਇੰਨਾ ਜ਼ਿਆਦਾ ਮਸ਼ੀਨੀ ਯੁੱਗ ਨਹੀਂ ਸੀ, ਸਾਰੇ ਕੰਮ ਤਕਰੀਬਨ ਆਪਾਂ ਨੂੰ ਹੱਥਾਂ ਦੇ ਨਾਲ ਕਰਨੇ ਪੈਂਦੇ ਸੀ। ਤੇ ਜਿਹੜੀਆਂ ਸਾਡੀਆਂ ਮੁਟਿਆਰਾਂ ਨੇ, ਸਾਡੀਆਂ ਬੀਬੀਆਂ ਨੇ, ਉਹਨਾਂ ਨੇ ਕਦੇ ਚੱਕੀ ਪੀਹਣੀ, ਕਦੇ ਤਲੀਆਂ ਦੇਣੀਆਂ, ਮੱਝਾਂ ਸੰਭਾਲਣੀਆਂ, ਹੋਰ ਵੀ ਜਿੰਨੇ ਘਰ ਦੇ ਕੰਮਕਾਰ ਨੇ, ਬਨੇਰੇ ਲਿਪਣੇ, ਸਾਰਾ ਕੰਮ ਇਹ ਸਾਡੀਆਂ ਬੀਬੀਆਂ ਕਰਦੀਆਂ ਸੀ। ਤੇ ਸਾਰਾ ਸਾਲ ਲੰਘ ਜਾਂਦਾ ਸੀ, ਉਹਨਾਂ ਨੂੰ ਵਿਚਾਰੀਆਂ ਨੂੰ ਕਦੇ ਨੱਚਣ ਟੱਪਣ ਦਾ ਮੌਕਾ ਨਹੀਂ ਸੀ ਮਿਲਦਾ। ਉਹਨਾਂ ਨੂੰ ਕਦੇ ਗੋਹੇ ਕੂੜੇ ਤੋਂ ਬਾਹਰ, ਘਰ ਦੇ ਕੰਮਾਂ ਤੋਂ ਬਾਹਰ ਟਾਈਮ ਹੀ ਨਹੀਂ ਮਿਲਦਾ ਸੀ ਕਿ ਕਿਤੇ ਉਹ ਇਕੱਠੀਆਂ ਹੋ ਕੇ ਆਪਣੀਆਂ ਸਹੇਲੀਆਂ ਨਾਲ ਨੱਚ ਸਕਣ, ਹੈ ਨਾ, ਆਪਣਾ ਦੁੱਖ ਸੁੱਖ ਸਾਂਝਾ ਕਰ ਸਕਣ। ਸੋ ਜਦੋਂ ਸਾਡੇ ਸਿਆਣੇ ਬਜ਼ੁਰਗਾਂ ਨੇ ਇਹ ਗੱਲ ਦੇਖੀ ਕਿ ਭਈ ਇਹ ਤਾਂ ਕੰਮ ਖਰਾਬ ਆ, ਆਪਣੀਆਂ ਜਿਹੜੀਆਂ ਵਿਚਾਰੀਆਂ ਕੁੜੀਆਂ ਨੇ, ਆਪਾਂ ਤਾਂ ਚਲੋ ਅੰਦਰ ਬਾਹਰ ਜਾਂਦੇ ਆ, ਸੋ ਆਪਣਾ ਹਾਸੀ ਮਜ਼ਾਕ ਹੋ ਜਾਂਦਾ, ਵੀ ਆਹ ਕੁੜੀਆਂ ਤਾਂ ਵਿਚਾਰੀਆਂ ਸਾਰਾ ਸਾਲ ਘਰ ਤੋਂ ਬਾਹਰ ਹੀ ਨਹੀਂ ਨਿਕਲਦੀਆਂ, ਵੀ ਕਿਉਂ ਨਾ ਕੋਈ ਇਹੋ ਜਿਹੀ ਚੀਜ਼ ਬਣਾਈਏ ਕਿ ਇਹ ਬਹਾਨੇ ਸਿਰ ਆਪਦੀਆਂ ਸਹੇਲੀਆਂ ਨਾਲ, ਆਪਣੀਆਂ ਭੈਣਾਂ ਭਰਜਾਈਆਂ ਨਾਲ ਇਕੱਠੀਆਂ ਹੋ ਕੇ ਕਿਤੇ ਹੱਸ ਲੈਣ, ਨੱਚ ਲੈਣ, ਹਨਾ, ਵੀ ਜ਼ਰੂਰੀ ਆ। ਸੋ ਫਿਰ ਉਹਨਾਂ ਨੇ ਕਰਦੇ ਕਰਦੇ ਸਲਾਹ ਬਣਾਈ ਵੀ ਆਪਾਂ ਸਾਲ ਦੇ ਵਿੱਚ ਇੱਕ ਮਹੀਨਾ ਇਹਨਾਂ ਨੂੰ ਐਵੇਂ ਦਾ ਦੇਵਾਂਗੇ ਕਿ ਇਹ ਆਪਣੇ ਦਿਲ ਦੇ ਜਿਹੜੇ ਚਾਅ ਨੇ ਉਹ ਪੂਰੇ ਕਰ ਸਕਣ।
ਤੇ ਫਿਰ ਉਹਨਾਂ ਨੇ ਬਹਿ ਕੇ ਤੀਆਂ ਦਾ ਤਿਉਹਾਰ ਬਣਾਇਆ ਤੇ ਵਿਉਂਤ ਕੀ ਬਣਾਈ, ਸੁਣ ਲਓ। ਉਹਨਾਂ ਨੇ ਵਿਉਂਤ ਬਣਾਈ, ਕਹਿੰਦੇ ਦੇਖ ਇੱਕ ਮਹੀਨਾ ਇਹ ਪੇਕੇ ਤਾਂ ਚੱਲ ਚਲੀਆਂ ਜਾਣਗੀਆਂ, ਪਰ ਫਿਰ ਪਿੱਛੋਂ ਸੱਸਾਂ ਨੇ ਗਾਲਾਂ ਕੱਢਣੀਆਂ, ਉਹ ਕਿੱਥੇ ਜਾਣ ਦੇਣਗੀਆਂ? ਕਹਿੰਦੇ ਫਿਰ ਉਹਨਾਂ ਨੇ ਸਲਾਹ ਬਣਾਈ ਕਿ ਆਪਾਂ ਐ ਕਹਾਂਗੇ ਵੀ ਸਾਉਣ ਦੇ ਮਹੀਨੇ 'ਚ ਸੱਸ ਹੈ ਜਿਹੜੀ ਉਹ ਨੂੰਹ ਦੇ ਮੱਥੇ ਨਹੀਂ ਲੱਗਣੀ ਚਾਹੀਦੀ ਤੇ ਨੂੰਹ ਹੈ ਜਿਹੜੀ ਉਹ ਸੱਸ ਦੇ ਮੱਥੇ ਨਹੀਂ ਲੱਗਣੀ ਚਾਹੀਦੀ, ਨਹੀਂ ਤੇ ਕੋਈ ਅਪਸ਼ਗਨ ਹੁੰਦਾ, ਨਹੀਂ ਤੇ ਮਾੜਾ ਹੁੰਦਾ। ਉਹ ਆਪਣੀਆਂ ਪੁਰਾਣੀਆਂ ਸਹੇਲੀਆਂ ਨੂੰ ਵੀ ਮਿਲ ਜਾਂਦੀਆਂ ਕਿਉਂਕਿ ਸਾਰੀਆਂ ਪੇਕੇ ਆਈਆਂ ਹੁੰਦੀਆਂ, ਭੈਣਾਂ ਭਰਜਾਈਆਂ ਨੂੰ ਵੀ ਮਿਲ ਜਾਂਦੀਆਂ ਤੇ ਹੱਸ ਵੀ ਜਾਂਦੀਆਂ, ਨੱਚ ਵੀ ਜਾਂਦੀਆਂ ਤੇ ਇੱਧਰਲੀਆਂ ਉੱਧਰਲੀਆਂ ਕਰ ਜਾਂਦੀਆਂ, ਖੈਰ ਹੈਨਾ। ਸੋ ਇਸ ਕਰਕੇ ਇਹ ਤਿਉਹਾਰ ਬਣਿਆ ਜਿਹੜਾ ਅੱਜ ਅਸੀਂ ਮਨਾ ਰਹੇ ਹਾਂ। ਲੈ ਵੀ ਇੱਕ ਵਾਰੀ ਜ਼ੋਰਦਾਰ ਤਾੜੀਆਂ ਲਾ ਲਓ। ਹੁਣ ਸਾਰਿਆਂ ਨੂੰ ਪਤਾ ਲੱਗ ਗਿਆ ਨਾ ਅਸੀਂ ਤੀਆਂ ਕਿਉਂ ਮਨਾਉਂਦੇ ਹਾਂ। ਠੀਕ ਹੈ, ਲਓ ਜੀ, ਫਿਰ ਹੁਣ ਥੋੜੇ ਥੋੜੇ ਜਿਹੇ ਖੁੱਲੇ ਹੋ ਜਾਓ, ਆਪਾਂ ਨੇ ਸਾਰਿਆਂ ਨੇ ਨੱਚਣਾ, ਠੀਕ ਹੈ?
ਹਾਂਜੀ ਬਿਲਕੁਲ ਜੀ, ਸਭ ਪਿੱਛੇ ਪਿੱਛੇ ਖੁੱਲੇ ਹੋ ਜਾਓ, ਆਪਾਂ ਨਾ ਨੱਚ ਕੇ ਇੰਜੋਏ ਕਰਨਾ। ਤੇ ਇੱਕ ਵਾਰ ਫਿਰ ਤੋਂ ਅਸੀਂ ਜੋ ਵੀ ਇਸ ਵੇਲੇ ਵਿੱਚ ਪਹੁੰਚੇ ਨੇ ਤੀਆਂ ਦਾ ਤਿਉਹਾਰ ਮਨਾਉਣ ਦੇ ਲਈ, ਸੋ ਸਭ ਨੂੰ ਮੁਬਾਰਕਾਂ ਦਿੰਦੇ ਆ। ਤੇ ਸਾਡੀ ਪ੍ਰਬੰਧਕ ਕਮੇਟੀ ਨੇ ਬਹੁਤ ਵਧੀਆ ਉਪਰਾਲਾ ਕੀਤਾ ਤੇ ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ, ਉਹਨਾਂ ਦਾ ਧੰਨਵਾਦ, thank you. ਸੋ ਨੱਚ ਕੇ ਇੰਜੋਏ ਕਰਨਾ ਕਰਦੇ।
ਤੇ ਇੱਕ ਤੁਹਾਨੂੰ ਹੋਰ ਖੁਸ਼ਖਬਰੀ ਦੇਣ ਲੱਗੀ ਹਾਂ ਮੈਂ ਕਿ ਸਾਡੇ ਸੀਐਮ ਸਾਹਿਬ ਭਗਵੰਤ ਮਾਨ ਜੀ, ਉਹਨਾਂ ਦੇ ਮਿਸਿਸ ਤੇ ਉਹਨਾਂ ਦੇ ਮਾਤਾ ਜੀ ਸਾਡੇ ਕੋਲ ਇੱਥੇ ਚੰਦ ਹੀ ਪਲਾਂ ਤੱਕ ਪਹੁੰਚਣ ਵਾਲੇ ਨੇ। ਉਹਨਾਂ ਦੇ ਮਿਸਿਸ ਤੇ ਉਹਨਾਂ ਦੇ ਮੰਮੀ ਜੀ ਵੀ ਸਾਡੇ ਕੋਲ ਪਹੁੰਚ ਰਹੇ ਨੇ। ਸੋ ਇਹ ਫੈਸਟੀਵਲ ਸਾਡਾ ਹੋਰ ਹੈ ਜਿਹੜਾ ਵਧੀਆ ਹੋਣ ਵਾਲਾ ਹੈ।
ਸੋ ਕਹਿੰਦੇ ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੇ ਦੀਆਂ ਲੱਲੀਆਂ, ਉੱਥੋਂ ਦੇ ਦੋ ਬਲਦ ਸੁਣੀਦੇ, ਗਲ ਵਿੱਚ ਉਹਨਾਂ ਦੇ ਟੱਲਾਂ, ਮੇਲਾ ਤੀਆਂ ਦਾ ਸਭ ਮੁਟਿਆਰਾਂ ਚੱਲੀਆਂ, ਮੇਲਾ ਤੀਆਂ ਦਾ। ਸੋ ਸਾਰਿਆਂ ਨੂੰ ਮੁਬਾਰਕਾਂ। ਸੋ ਕਰਦੇ ਹਾਂ ਪੰਜਾਬੀ ਬੋਲੀਆਂ ਤੇ ਪੰਜਾਬੀ ਰੀਤੀ ਰਿਵਾਜ਼ਾਂ ਦੇ ਨਾਲ ਸੋ ਤੀਆਂ ਦੇ ਤਿਉਹਾਰ ਦੀ ਸ਼ੁਰੂਆਤ।
ਹੋ ਸਾਉਣ ਮਹੀਨਾ ਦਿਨ ਤੀਆਂ ਦੇ, ਪਿਪਲੀ ਪੀਂਘਾਂ ਪਾਈਆਂ, ਬਈ ਨੱਚਣ ਟੱਪਣ ਗਿੱਧਾ ਪਾਵਣ,
ਬੱਲੇ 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 ਬੱਲੇ,
ਹੋ ਨੱਚਣ ਟੱਪਣ ਗਿੱਧਾ ਪਾਵਣ, ਵੱਡੇ ਘਰਾਂ ਦੀਆਂ ਜਾਈਆਂ, ਆ ਲੈ ਚੱਕ ਮਿੱਤਰਾ,
ਭੰਗਾ ਮੇਚਣਾ ਆਈਆਂ, ਆ ਲੈ ਚੱਕ ਮਿੱਤਰਾ, ਭੰਗਾ ਮੇਚਣਾ ਆਈਆਂ, ਆ ਲੈ ਚੱਕ ਮਿੱਤਰਾ, ਭੰਗਾ ਮੇਚਣਾ ਆਈਆਂ, ਆ ਲੈ ਚੱਕ ਮਿੱਤਰਾ। ਸੋਣ ਦਾ ਮਹੀਨਾ ਮੰਜੇ ਡਾਹੀਏ ਨਾ ਜੀ ਜੋੜ ਕੇ, ਸੋਣ ਦਾ ਮਹੀਨਾ ਮੰਜੇ ਡਾਹੀਏ ਨਾ ਜੀ ਜੋੜ ਕੇ, ਵਗਣਗੇ
ਵਗਣਗੇ ਪਰਨਾਲੇ ਲੈ ਜੂ ਇਕੱਠਿਆਂ ਨੂੰ ਰੋੜ ਕੇ, ਵਗਣਗੇ ਪਰਨਾਲੇ ਲੈ ਜੂ ਇਕੱਠਿਆਂ ਨੂੰ ਰੋੜ ਕੇ, ਵਗਣਗੇ
ਬਰਨਾਲੇ ਲੈ ਜੂ ਪੱਠਿਆਂ ਨੂੰ ਰੋੜ ਕੇ।
ਕਹਿੰਦੇ ਮਾਪੇ ਆਪਣੀਆਂ ਧੀਆਂ ਨੂੰ ਬੜੇ ਲਾਡ ਲਡਾਉਂਦੇ ਨੇ।
ਸਹੀ ਕਿਹਾ ਜੀ।
ਮਾਂ ਹੁੰਦੀ ਆ ਕਹਿੰਦੇ ਜਿਹੜੀ, ਉਹ ਮਾਂ ਹੀ ਹੁੰਦੀ ਆ, ਤੇ ਸੱਸ ਤੇ ਮਾਂ 'ਚ ਥੋੜਾ ਜਿਹਾ ਜਿਹੜਾ ਫਰਕ ਸਮਝਿਆ ਜਾਂਦਾ ਹੈ। ਕਹਿੰਦੇ ਸੱਸਾਂ ਸੱਸਾਂ ਹੁੰਦੀਆਂ ਨੇ, ਮਾਵਾਂ ਮਾਵਾਂ ਹੁੰਦੀਆਂ ਨੇ। ਸੋ ਇੱਕ ਬੋਲੀ ਰਾਹੀਂ ਤੁਹਾਨੂੰ ਦੱਸਣ ਲੱਗੀ ਆ। ਹੋ ਕੱਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਕੱਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਜਿਉਂਦੇ ਰਹਿਣ ਮਾਪੇ
ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ।
ਸੋ ਬੱਚਿਆਂ ਨੂੰ ਮੇਰੀ ਇੱਕ ਬੇਨਤੀ ਆ, ਮੈਂ ਥੱਲੇ ਆਉਂਗੀ ਤੁਹਾਡੇ ਕੋਲ, ਸਟੇਜ ਤੇ ਨਾ ਆਓ ਪਲੀਜ਼ ਹਲੇ। ਮੈਂ ਥੱਲੇ ਆਉਂਗੀ ਤੁਹਾਡੇ ਕੋਲ, ਤੁਹਾਡੇ ਨਾਲ ਬੋਲੀਆਂ ਪਾਉਂਗੀ, ਠੀਕ ਹੈ? ਸੋ ਇਹਨਾਂ ਨੂੰ ਬੀਬੀਆਂ ਤੋਂ ਵੀ ਜ਼ਿਆਦਾ ਚਾਅ ਹੈ। ਹੋ ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਕਦੇ ਹੂੰ ਕਰਕੇ, ਕਦੇ ਹਾਂ ਕਰਕੇ,
ਗੇੜਾ ਦੇ ਦੇ ਨੀ ਮੁਟਿਆਰੇ ਲੰਬੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਬੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਬੀ ਬਾਂਹ ਕਰਕੇ। ਨਾ ਮੈਂ ਹੂੰ ਕਰਦੀ, ਨਾ ਮੈਂ ਹਾਂ ਕਰਦੀ, ਨਾ ਮੈਂ ਹੂੰ ਕਰਦੀ, ਨਾ ਮੈਂ ਹਾਂ ਕਰਦੀ, ਨਾ ਮੈਂ ਦੇਵਾਂ ਗੇੜਾ, ਨਾ ਮੈਂ ਲੰਬੀ ਬਾਂਹ ਕਰਦੀ, ਨਾ ਮੈਂ ਦੇਵਾਂ ਗੇੜਾ, ਨਾ ਮੈਂ ਲੰਬੀ ਬਾਂਹ ਕਰਦੀ, ਨਾ ਮੈਂ ਦੇਵਾਂ ਗੇੜਾ, ਨਾ ਮੈਂ ਲੰਬੀ ਬਾਂਹ ਕਰਦੀ।
ਨੱਚ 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 ਨੀ ਤੂੰ ਹੌਲੀ ਹੌਲੀ ਨੱਚ, ਨੱਚ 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 ਨੀ ਤੂੰ ਹੌਲੀ ਹੌਲੀ ਨੱਚ, ਡਿੱਗ ਪਵੇ ਨਾ ਗੁਆਂਢੀਆਂ ਦੀ ਕੰਧ ਬੱਲੀਏ, ਤੇਰਾ ਗਿੱਧਾ
ਸਾਰੇ ਪਿੰਡ ਨੂੰ ਪਸੰਦ ਬੱਲੀਏ, ਤੇਰਾ ਗਿੱਧਾ ਸਾਰੇ ਪਿੰਡ ਨੂੰ ਪਸੰਦ ਬੱਲੀਏ,
ਤੇਰਾ ਗਿੱਧਾ
ਪਿੰਡ ਨੂੰ ਪਸੰਦ ਬੱਲੀਏ। ਨੀ ਮੈਂ ਨੱਚਾਂ ਨੱਚਾਂ ਨੱਚਾਂ, ਨੀ ਮੈਂ ਨੱਚਦੀ ਨਾ ਥੱਕਾਂ, ਨੱਚਾਂ ਨੱਚਾਂ ਨੱਚਾਂ, ਨੀ ਮੈਂ ਨੱਚਦੀ ਨਾ ਥੱਕਾਂ, ਦੇਵਾਂ ਗੇੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟ ਦਿਆਂ ਵਿਹੜਾ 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 ਕੁੜੀਓ।
ਮੈਂ ਵਿਹੜੇ ਦੇ ਵਿੱਚ ਵੱਜੇ ਢੋਲਕੀ, ਨਾਲੇ ਚਿਮਟਾ ਛੈਣਾ, ਧਰਤੀ ਡੋਲ ਪਈ। ਜਦ ਨੱਚੀਆਂ ਮਲਵੈਣਾਂ, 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 ਧਰਤੀ ਡੋਲ ਪਈ।
ਨੱਚਣ ਵਾਲੇ ਦੀ ਅੱਡੀ ਰਹਿੰਦੀ ਗਾਉਣ ਵਾਲੇ ਦਾ ਮੂੰਹ, ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ ਗਾਉਣ ਵਾਲੇ ਦਾ ਮੂੰਹ। ਨੀ ਬੋਲੀ ਮੈਂ ਪਾਵਾਂ
ਨੱਚ ਗਿੱਧੇ ਵਿੱਚ ਤੂੰ, ਨੀ ਬੋਲੀ ਮੈਂ ਪਾਵਾਂ
ਨੱਚ ਗਿੱਧੇ ਵਿੱਚ ਤੂੰ, ਨੀ ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ। ਦੇਖੋ ਜੀ, ਸਭ ਨੇ ਇੰਜੋਏ ਕਰਨਾ ਤੇ ਖੁੱਲੇ ਖੁੱਲੇ ਹੋ ਜਾਓ। ਵੈਸੇ ਅੱਜ ਗਰਮੀ ਕੋਈ ਨਹੀਂ ਹੈਗੀ, ਮੈਂ ਕਹਿੰਦੀ ਹਾਂ ਹੋਰ ਖੁੱਲੇ ਖੁੱਲੇ ਹੋ ਜਾਓ। ਜਿਹੜੀਆਂ ਪਿੱਛੇ ਮੇਰੀਆਂ ਭੈਣਾਂ ਖੜੀਆਂ ਨੇ, ਮੇਰੀਆਂ ਮਾਤਾਵਾਂ ਖੜੀਆਂ ਨੇ, ਉਹਨਾਂ ਨੇ ਵੀ ਨੱਚ ਕੇ ਇੰਜੋਏ ਕਰਨਾ। ਸੋ ਤੀਆਂ ਦਾ ਤਿਉਹਾਰ ਨੱਚ ਟੱਪ ਕੇ ਇੰਜੋਏ ਕਰਨਾ ਆਪਾਂ ਨੇ। ਇਹ ਖੁਸ਼ੀਆਂ ਦਾ ਤਿਉਹਾਰ ਹੈ। ਅੱਜ ਬੜੀਆਂ ਹੀ ਚਿਰਾਂ ਦੇ ਬਾਅਦ ਇਕੱਠੀਆਂ ਹੋਈਆਂ ਨੇ ਸਾਡੀਆਂ ਮਾਵਾਂ ਭੈਣਾਂ। ਇੱਕੋ ਹੀ ਤਿਉਹਾਰ ਹੈ ਜਿਹਦੇ ਵਿੱਚ ਸਾਡੀਆਂ ਮਾਵਾਂ ਭੈਣਾਂ ਸਾਰੀਆਂ ਇਕੱਠੀਆਂ ਹੁੰਦੀਆਂ।
ਸੋ ਇਹ ਉਹ ਤਿਉਹਾਰ ਹੈ ਜਿਹੜਾ ਸਪੈਸ਼ਲ ਸਾਡਾ ਕੁੜੀਆਂ ਦਾ ਹੁੰਦਾ ਹੈ, ਹੈਨਾ? ਸ਼ੁਕਰ ਹੈ ਸਾਡੇ ਲਈ ਕੁਝ ਤਾਂ ਸਪੈਸ਼ਲ ਬਣਿਆ ਹੋਇਆ, ਨਹੀਂ ਤਾਂ ਸਾਰੀਆਂ ਥਾਵਾਂ ਨੇ ਮੁੰਡਿਆਂ ਨੇ ਕਬਜ਼ਾ ਕੀਤਾ ਪਿਆ। ਸੋ ਬੱਚਿਓ ਪਲੀਜ਼ ਆਪਾਂ ਸਾਰੇ ਥੱਲੇ ਆ ਜਾਓ ਸਟੇਜ ਤੋਂ। ਆਵਾਂਗੀ ਮੈਂ ਤੁਹਾਡੇ ਕੋਲ 2 ਮਿੰਟ ਤੱਕ, ਠੀਕ ਹੈ? ਬੜੇ ਪਿਆਰੇ ਲੱਗ ਰਹੇ ਹੋ ਤੁਸੀਂ ਸਾਰੇ।
ਵੈਸੇ ਕਹਿੰਦੇ ਬੱਚੇ ਤਾਂ ਰੱਬ ਦਾ ਰੂਪ ਹੁੰਦੇ ਨੇ। ਅੱਜ ਮੇਰੇ ਖਿਆਲ 'ਚ ਭੈਣਾਂ ਨਾਲੋਂ ਵੀ ਜ਼ਿਆਦਾ ਚਾਅ ਬੱਚਿਆਂ ਨੂੰ ਹੈ। ਸਭ ਤੋਂ ਜ਼ਿਆਦਾ ਬੱਚੇ ਦਿਖ ਰਹੇ ਨੇ, ਨੱਚ ਵੀ ਬੱਚੇ ਰਹੇ ਨੇ, ਹਨਾ ਜੀ?
ਲੈ ਵੀ ਕੁੜੀਆਂ ਨੂੰ ਸਹੁਰੇ ਜਾਣ ਦਾ ਬੜਾ ਚਾਅ ਹੁੰਦਾ ਹੈ। ਜਦੋਂ ਇੱਕ ਮੁਟਿਆਰ ਦੀ ਮੰਗਣੀ ਹੋ ਜਾਂਦੀ ਹੈ, ਉਹ ਤੋਂ ਬਾਅਦ ਉਹਨੂੰ ਬੜਾ ਚਾਅ ਹੁੰਦਾ ਕਿ ਮੈਂ ਸਹੁਰੇ ਜਾਵਾਂਗੀ, ਹੁਕਮ ਚਲਾਵਾਂਗੀ, ਹਨਾ?
ਹਾਂ,
ਜਾ ਕੇ ਸਾਰਿਆਂ ਨੂੰ ਸਿੱਧੇ।
ਸਹੀ ਗੱਲ ਆ।
ਸੋ ਕਹਿੰਦੇ ਸਹੁਰੇ ਸਹੁਰੇ ਕਰਦੀ ਓ ਕੁੜੀਓ, ਕੀ ਸਹੁਰੇ ਜਾ ਲੈਣਾ ਨੀ, ਪਹਿਲਾਂ ਦਿੰਦੇ ਖੰਡ ਦੀਆਂ ਚਾਹਾਂ, ਪਹਿਲਾਂ ਦਿੰਦੇ ਖੰਡ ਦੀਆਂ ਚਾਹਾਂ, ਫੇਰ ਦਿੰਦੇ ਗੁੜ ਪਾ ਕੇ, ਪਤਲੀ ਹੋ ਗਈ ਨੀ ਤੂੰ ਸਹੁਰੇ ਘਰ ਜਾ ਕੇ ਪਤਲੀ ਹੋ ਗਈ ਨੀ, ਤੂੰ ਸਹੁਰੇ ਘਰ ਜਾ
ਕੇ ਪਤਲੀ ਹੋ ਗਈ ਨੀ, ਤੂੰ ਸਹੁਰੇ ਘਰ ਜਾ ਕੇ ਪਤਲੀ ਹੋ ਗਈ ਨੀ, ਤੂੰ ਸਹੁਰੇ ਘਰ ਜਾ ਕੇ ਪਤਲੀ ਹੋ ਗਈ ਨੀ।
ਮੁਟਿਆਰਾਂ ਪਤਾ ਕੀ ਕਹਿੰਦੀਆਂ? ਅੱਛਾ
ਕਹਿੰਦੇ ਜੀ ਮੋਟੇ ਹੋ ਗਏ।
ਸੱਸ ਦਾ ਪਿਆਰ ਜ਼ਿਆਦਾ ਮਿਲਦਾ ਹੋਣਾ, ਹੈਨਾ? ਆਈ ਹੈ ਨਾਲ ਸੱਸ ਦਾ ਪਿਆਰ ਵਾਧੂ ਮਿਲਦਾ ਇੱਧਰ। ਕੋਈ ਗੱਲ ਨਹੀਂ, ਮਿਲਣਾ ਚਾਹੀਦਾ, ਬਹੁਤ ਵਧੀਆ ਗੱਲ ਆ, ਕਿਸੇ ਨੂੰ ਤਾਂ ਮਿਲਦਾ। ਸੋ ਕੁੜੀ ਕੀ ਕਹਿੰਦੀ ਆ? ਹੋ ਮਾਰ ਤਿੱਤਲੀ ਉਡਾਰੀ ਨੀ ਮੈਂ ਉੱਡ ਆਈ ਸਹੁਰੀਂ, ਮਾਰ ਤਿੱਤਲੀ ਉਡਾਰੀ ਨੀ ਮੈਂ ਉੱਡ ਆਈ ਸਹੁਰੀਂ, ਬੈਠੇ ਸਾਲ ਛਮਾਹੀ ਬਾਅਦ ਜਾਇਆ ਕਰਾਂਗੇ, ਘਰ ਸਹੁਰਿਆਂ ਦੇ ਹੁਕਮ ਚਲਾਇਆ ਕਰਾਂਗੇ, ਘਰ ਸਹੁਰਿਆਂ ਦੇ ਹੁਕਮ ਚਲਾਇਆ ਕਰਾਂਗੇ, ਘਰ ਸਹੁਰਿਆਂ ਦੇ
ਹੁਕਮ ਚਲਾਇਆ ਕਰਾਂਗੇ।
ਅੱਗੋਂ ਹੋਰ ਮੁਟਿਆਰਾਂ ਪਤਾ ਕੀ ਕਹਿੰਦੀਆਂ? ਜਿਨ੍ਹਾਂ ਦਾ ਪਹਿਲਾਂ ਵਿਆਹ ਹੋਇਆ ਹੁੰਦਾ, ਉਹ ਇਉਂ ਕਹਿੰਦੀਆਂ, ਹੋ ਮਾਰ ਤਿੱਤਲੀ ਉਡਾਰੀ ਨੀ ਤੂੰ ਉੱਡ ਆਈ ਸਹੁਰੀਂ, ਮਾਰ ਤਿੱਤਲੀ ਉਡਾਰੀ ਨੀ ਤੂੰ ਉੱਡ ਆਈ ਸਾਰੀ, ਤੇਰੀ ਮੜਕ ਨੀ ਰਹਿਣੀ ਬਿੱਲੋ ਪੰਖ ਵਰਗੀ।
ਕਰ ਦੇਣਗੇ ਜੱਟਾਂ ਦੇ ਪੁੱਤ ਗੱਜ ਵਰਗੀ, ਕਰ ਦੇਣਗੇ ਜੱਟਾਂ ਦੇ ਪੁੱਤ ਗੱਜ ਵਰਗੀ, ਕਰ ਦੇਣਗੇ ਜੱਟਾਂ ਦੇ ਪੁੱਤ ਗੱਜ ਵਰਗੀ।
ਸੋ ਅੱਗੇ ਹੁੰਦੀ ਆ ਫਿਰ ਸੱਸ ਦੀ ਗੱਲ। ਬੱਲੇ ਬੱਲੇ ਬਈ ਸੱਸ ਦੀ ਨਾ ਨਿੰਦਿਆ ਕਰੋ, ਬੱਲੇ ਹੋ ਬੱਲੇ ਬੱਲੇ ਬਈ ਸੱਸ ਦੀ ਨਾ ਨਿੰਦਿਆ ਕਰੋ, ਸ਼ਾਵਾ ਸ਼ਾਵਾ ਬਈ ਸੱਸ ਦੀ
ਨਾ ਨਿੰਦਿਆ ਕਰੋ,
ਸੱਸਾਂ ਸਾਰੀਆਂ ਉਮਰ ਦੀਆਂ ਮਾਵਾਂ,
ਸੱਸਾਂ ਦੀ ਨਾ ਨਿੰਦਿਆ ਕਰੋ, ਸੱਸਾਂ ਸਾਰੀਆਂ ਉਮਰ ਦੀਆਂ ਮਾਵਾਂ, ਸੱਸਾਂ ਦੀ ਨਾ ਨਿੰਦਿਆ ਕਰੋ, ਸੱਸਾਂ ਸਾਰੀਆਂ ਉਮਰ ਦੀਆਂ ਮਾਵਾਂ, ਸੱਸਾਂ ਦੀ ਨਾ ਨਿੰਦਿਆ ਕਰੋ।
ਲੈ ਵੀ ਜੇ ਕਿਸੇ ਕੁੜੀ ਦੀ ਸੱਸ ਉਹਨੂੰ ਗੱਲ ਗੱਲ ਤੇ ਰੋਕਦੀ ਆ, ਟੋਕਦੀ ਆ, ਤੂੰ ਐ ਕੱਪੜੇ ਨਹੀਂ ਪਾਉਣੇ, ਤੂੰ ਆਹ ਚੀਜ਼ ਨਹੀਂ,
ਸੱਸਾਂ ਸੱਸਾਂ ਹਰ ਕੋਈ ਕਹਿੰਦਾ, ਸੱਸਾਂ ਸੱਸਾਂ ਹਰ ਕੋਈ ਕਹਿੰਦਾ, ਸੱਸਾਂ ਕੀ ਬਣਾਈਆਂ ਮੇਰੇ
ਵਾਹਿਗੁਰੂ ਨੇ ਮਗਰ ਚੜੇਲਾਂ ਲਾਈਆਂ ਮੇਰੇ ਵਾਹਿਗੁਰੂ ਨੇ, ਮਗਰ ਚੜੇਲਾਂ ਲਾਈਆਂ ਮੇਰੇ ਵਾਹਿਗੁਰੂ ਨੇ, ਮਗਰ ਚੜੇਲਾਂ ਲਾਈਆਂ ਮੇਰੇ ਮਗਰ ਚੜੇਲਾਂ ਲਾਈਆਂ।
ਵਾਹਿਗੁਰੂ, ਵੈਸੇ ਤਾਂ ਜੀ ਬੱਬਲ ਜੀ ਸੱਸ ਦੀ ਤਾਰੀਫ ਕਰਨੀ ਪੈਂਦੀ ਹੈ ਨਾ।
ਬਹੁਤ ਹੋ ਗਈ ਤਾਰੀਫ। ਇੱਕ ਮਿੰਟ, ਜਿਨ੍ਹਾਂ ਨੇ ਬੁਲਾਇਆ ਉਹਨਾਂ ਦੀ ਥੋੜੀ ਜਿਹੀ ਤਾਰੀਫ ਕਰ ਲਈਏ।
ਹਾਂ, ਉਹਨਾਂ ਦੀ ਵੀ ਬਣਦੀ ਆ,
ਨਹੀਂ ਤਾਂ ਫਿਰ ਮੇਰੇ ਨਾਲ ਬਾਅਦ ਚ ਲੜਾਈ ਹੋਣੀ ਆ। ਇੱਕ
ਬਿਲਕੁਲ ਜੀ। ਸੋ ਅਸੀਂ ਉਹਨਾਂ ਦੀ ਬਦੌਲਤ ਹੀ ਤੁਹਾਡੇ ਕੋਲ ਪਹੁੰਚੇ ਹਾਂ ਜੀ, ਤੁਹਾਡੀਆਂ ਰੂਹਾਂ ਦੇ ਦਰਸ਼ਨ ਕੀਤੇ ਨੇ।
ਹਾਂਜੀ, ਮਕਾਨ ਧਰਮਸ਼ਾਲਾ ਪੱਤੀ ਜੱਸੂ ਸ਼ੇਰੋਂ, ਇੱਥੇ ਤੀਆਂ ਦਾ ਮੇਲਾ ਜਿਹੜਾ ਕਰਵਾਇਆ ਜਾ ਰਿਹਾ ਹੈ, ਇਹ ਜਿਨ੍ਹਾਂ ਨੇ ਸਾਰਾ ਪ੍ਰੋਗਰਾਮ ਉਲੀਕਿਆ ਹੈ, ਕਿਉਂਕਿ ਦੇਖੋ ਭੈਣੋ, ਅਸੀਂ ਆ ਕੇ ਇੱਥੇ 2 ਘੰਟੇ, ਸਾਨੂੰ ਦੇਖ ਆਉਣਾ ਹੀ ਕਿੰਨਾ ਔਖਾ ਲੱਗਦਾ ਹੈ ਨਾ। ਅਸੀਂ ਕਹਿੰਦੇ ਹਾਂ ਹਾਏ ਰੋਟੀ ਵੀ ਪਕਾਣੀ ਹੈ ਘਰੇ ਜਾ ਕੇ, 4 ਘੰਟੇ ਖਰਾਬ ਹੋ ਜਾਣਗੇ, ਹੈ ਬਿੱਟੂ ਦੇ ਪਾਪੇ ਨੇ ਆ ਕੇ ਗਾਲਾਂ ਕੱਢਣੀਆਂ, ਭੱਜ ਕੇ ਜਾ ਆਉਂਦੇ ਆ। ਸੋ ਸਾਨੂੰ 100 ਟੈਨਸ਼ਨਾਂ, ਆ ਕੇ ਧਾਰਾਂ ਵੀ ਕੱਢਣੀਆਂ ਨੇ। ਪਰ ਇਹ ਦੇਖੋ ਜਿਨ੍ਹਾਂ ਨੇ ਮੇਲਾ ਕਰਾਇਆ ਉਹਨਾਂ ਨੇ ਘੱਟੋ ਘੱਟ 10-15 ਦਿਨ ਹੋ ਗਏ ਇਹ ਤਿਆਰੀਆਂ 'ਚ ਲੱਗੇ ਹੋਏ ਨੇ, ਕਿਉਂਕਿ 15 ਦਿਨ ਪਹਿਲਾਂ ਤਾਂ ਇਹਨਾਂ ਦਾ ਮੈਨੂੰ ਫੋਨ ਆਇਆ ਸੀਗਾ, ਹੈਨਾ। It means ਇਹ ਉਦੋਂ ਦੀ ਤਿਆਰੀ ਕਰ ਰਹੇ ਨੇ। ਸੋ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ, ਇਹਨਾਂ ਦਾ ਵੀ ਆਪਾਂ ਸਾਰਿਆਂ ਨੇ ਸਾਥ ਦੇਣਾ। ਸਤਿ ਸ਼੍ਰੀ ਅਕਾਲ ਜੀ, ਜਿਉਂਦੇ ਰਹੋ, ਰੱਬ ਤੁਹਾਨੂੰ ਲੰਮੀਆਂ ਉਮਰਾਂ ਬਖਸ਼ੇ। ਅੱਜ ਦਾ ਇਹ ਜਿਹੜਾ ਪ੍ਰੋਗਰਾਮ ਹੈ ਜੀ, ਕਿਹਨਾਂ ਨੇ ਕਰਾਇਆ ਸੁਣ ਲਓ, ਜਗਮੀਤ ਸਿੰਘ ਜੋਤੀ ਜੀ। ਲੈ ਵੀ ਇਹਨਾਂ ਦੇ ਨਾਮ ਤੇ ਤਾੜੀ ਲਾਈ ਜਾਇਓ ਨਾਲ ਨਾਲ, ਇਹੀ ਇਹਨਾਂ ਦਾ ਮਾਣ ਹੈ ਬਸ। ਜਗਮੀਤ ਸਿੰਘ ਜੋਤੀ, ਨਾਨਕ ਸਿੰਘ। ਮੈਂ ਦੇਖ ਲਾਂਗੀ ਹੁਣ ਤੁਸੀਂ ਕਿਹਨੂੰ ਜ਼ਿਆਦਾ ਪਿਆਰ ਕਰਦੇ ਹੋ, ਜਿਹਦੇ ਨਾਮ ਤੇ ਜ਼ਿਆਦਾ ਤਾੜੀਆਂ ਵੱਜ ਗਈਆਂ ਉਹਨੂੰ ਜ਼ਿਆਦਾ ਪਿਆਰ ਕਰਦੇ ਹੋ। ਹੁਣ ਦੇਖ ਲਓ, ਚੱਕ ਕੇ ਰੱਖਿਓ ਕੰਮ ਥੋੜ੍ਹਾ।
Harinder Singh society member, Kulveer Singh society member, Gorkha Singh, Gurmeet Singh, Bhinder Singh, Jagminder Singh, Makhan Singh, Kewal Singh, Ladi Singh ਤੇ ਜੋਨੀ ਸਿੰਘ। ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਹੈ, ਕਿਉਂਕਿ ਇਹਨਾਂ ਦੀ ਜਿਹੜੀ ਇਹ ਮਿਹਨਤ ਆ, ਇਹਦੇ ਕਰਕੇ ਅਸੀਂ ਅੱਜ ਇੱਥੇ ਇਕੱਠਾ ਹੋਏ ਆ ਸਾਰੇ, ਹਨਾ।